ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਵੱਲੋਂ ਬੜੀ ਮਿਹਨਤ ਦੇ ਨਾਲ ਚੋਣ ਕਮਿਸ਼ਨ ਦੇ ਵੱਲੋਂ ਜਾਰੀ ਵੋਟਰ ਲਿਸਟਾਂ ਦੇ ਵਿੱਚ ਵੱਡੀ ਘਪਲੇਬਾਜੀ ਦਾ ਸਕੈਂਡਲ ਉਜਾਗਰ ਕਰਕੇ ਮੋਦੀ ਸਰਕਾਰ ਵੋਟ ਚੋਰ ਸਰਕਾਰ ਬਣਾਉਣ ਦੇ ਕਟਹਿਰੇ ਵਿੱਚ ਖੜਾ ਹੀ ਨਹੀਂ, ਸਗੋਂ ਇਸ ਵੋਟ ਚੋਰੀ ਮਾਮਲੇ ਨੂੰ ਸੜਕਾਂ ਤੇ ਲੈ ਆਂਦਾ। ਇਸੇ ਕੜੀ ਦੇ ਤਹਿਤ ਅੱਜ ਮਲੇਰਕੋਟਲਾ ਵਿੱਚ ਵੀ ਸਾਬਕਾ ਕੈਬਨਿਟ ਮੰਤਰੀ ਮੈਡਮ ਰਜ਼ੀਆ ਸੁਲਤਾਨਾ ਦੀ ਬੇਟੀ ਨਿਸ਼ਾਂਤ ਅਖ਼ਤਰ ਦੀ ਅਗਵਾਈ ਦੇ ਵਿੱਚ ਸਰਹੰਦੀ ਗੇਟ ਤੋਂ ਪਿੱਪਲ ਵਾਲੇ ਚੌਂਕ ਤੱਕ ਕੈਂਡਲ ਮਾਰਚ ਕੱਢਿਆ ਗਿਆ, ਜਿਸ ਵਿੱਚ ਸੈਂਕੜੇ ਕਾਂਗਰਸੀਆਂ ਨੇ ਹਿੱਸਾ ਲਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਨਿਸ਼ਾਂਤ ਅਖ਼ਤਰ ਨੇ ਕੀ ਕਿਹਾ, ਆਓ ਦੇਖਦੇ ਹਾਂ।
ਅੱਜ ਪੂਰੀ ਡਿਸਟ੍ਰਿਕਟ ਕਾਂਗਰਸ ਕਮੇਟੀ, ਜੋ ਬੀਜੇਪੀ ਇਲੈਕਸ਼ਨ ਕਮਿਸ਼ਨ ਦੇ ਨਾਲ ਮਿਲ ਕੇ ਬਿਹਾਰ ਵਿੱਚ ਸਰ ਦੇ ਰਾਹੀਂ ਵੋਟ ਚੋਰੀ ਕਰਨ ਦੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ ਔਰ ਜੋ ਲੋਕ ਸਭਾ 2024 ਵਿੱਚ ਇਹਨਾਂ ਨੇ ਵੋਟ ਚੋਰੀ ਕੀਤੀ ਹੈ, ਵੋਟਾਂ ਦਾ ਘਪਲਾ ਕੀਤਾ ਹੈ, ਉਸ ਦੇ ਖਿਲਾਫ ਅੱਜ ਅਸੀਂ ਸਾਰਿਆਂ ਨੇ ਕੈਂਡਲ ਮਾਰਚ ਕੀਤਾ ਹੈ। ਕੁਝ ਦਿਨ ਪਹਿਲਾਂ ਰਾਹੁਲ ਗਾਂਧੀ ਜੀ ਨੇ ਪ੍ਰੈਜੈਂਟੇਸ਼ਨ ਵਿੱਚ ਆਪਣੀ ਬਹੁਤ ਵੱਡੇ ਖੁਲਾਸੇ ਕੀਤੇ ਸੀਗੇ ਵੀ ਇਹਨਾਂ ਨੇ ਕਿਵੇਂ ਲੋਕ ਸਭਾ 2024 ਵਿੱਚ ਵੋਟਾਂ ਦੀ ਹੇਰਾਫੇਰੀ ਕੀਤੀ। ਔਰ ਇੱਕ ਕਨਸਟੀਟੂਐਂਸੀ ਹੈ ਸੈਂਟਰਲ ਬੈਂਗਲੌਰ ਵਿੱਚ, ਮੇਰੇ ਖਿਆਲ ਉਸ ਦਾ ਮਹਾਵੀਰ, ਪਤਾ ਨਹੀਂ ਕੀ ਨਾਂ ਹੈ, ਕੁਝ ਇਹੋ ਜਿਹਾ ਹੀ ਨਾਂ ਹੈ, ਮਹਾਵੀਰਪੁਰ, ਕੁਝ ਇਹੋ ਜਿਹਾ ਨਾਮ ਹੈ। ਉਸ ਦੇ ਉੱਤੇ ਸਾਰੀ ਰਿਸਰਚ ਕੀਤੀ ਇਨ ਡੈਪਥ, ਤਾਂ ਪਤਾ ਲੱਗਿਆ ਵੀ ਉਸ ਅਸੈਂਬਲੀ ਹਲਕੇ ਵਿੱਚ ਇਹਨਾਂ ਨੇ ਇੱਕ ਕਮਰੇ ਦੀ ਘਰ ਵਿੱਚ 80-80 ਵੋਟਰ ਰਜਿਸਟਰ ਕੀਤੇ ਹੋਏ। ਇੱਕ ਫੈਕਟਰੀ ਹੈ ਸ਼ਰਾਬ ਦੀ, ਅਲਕੋਹਲ ਦੀ ਫੈਕਟਰੀ, ਉਹਦੇ ਵਿੱਚ 70 ਵੋਟਰ ਰਜਿਸਟਰ ਕੀਤੇ ਹੋਏ ਨੇ, ਜਦਕਿ ਉਹ ਫੈਕਟਰੀ ਬਿਲਕੁਲ ਖਾਲੀ ਹੈ। ਬਹੁਤ ਸਾਰੇ ਵੋਟਰਸ ਦੇ ਚਾਰ ਚਾਰ ਵੋਟਰ ਬਣੇ ਹੋਏ ਨੇ। ਔਰ ਇਹਨਾਂ ਨੇ ਫਾਰਮ 6 ਦਾ ਵੀ ਮਿਸਯੂਜ਼ ਕੀਤਾ ਹੈ। ਫਾਰਮ 6 ਕੀ ਕਹਿੰਦਾ ਹੈ ਵੀ ਜਿਹੜੇ ਨਏ ਵੋਟਰ ਨੇ 18 ਸਾਲ ਦੀ ਉਮਰ ਦੇ, ਉਹਨਾਂ ਨੂੰ ਰਜਿਸਟਰ ਕੀਤਾ ਜਾਂਦਾ ਹੈ। ਇਹਨਾਂ ਨੇ 70-70 ਸਾਲ ਦੇ ਜਿਹੜੇ ਵੋਟਰ ਨੇ, ਉਹ ਰਜਿਸਟਰ ਕੀਤੇ ਹੋਏ ਨੇ। ਤਾਂ ਇੰਨੀ ਵੱਡੀ ਵੋਟਸ ਦੀ ਧਾਂਦਲੀ ਹੋ ਰਹੀ ਹੈ, ਧਾਂਦਲੀ ਕੀਤੀ ਗਈ ਹੈ। ਇਹ ਲੋਕਤੰਤਰ ਦੇ ਸੰਵਿਧਾਨ ਦੇ ਖਿਲਾਫ ਹੈ। It is absolutely unacceptable. ਇਹ ਅਸੀਂ ਹੋਣ ਨਹੀਂ ਦੇ ਸਕਦੇ। ਅੱਜ ਇਹ ਬਿਹਾਰ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕੱਲ੍ਹ ਨੂੰ ਪੰਜਾਬ ਵਿੱਚ ਕਰਨਗੇ। ਔਰ ਮੈਨੂੰ ਹੈਰਾਨੀ ਹੈ ਵੀ ਇਲੈਕਸ਼ਨ ਕਮਿਸ਼ਨ ਦਾ ਕੀ ਕੰਮ ਹੁੰਦਾ ਹੈ? ਫ੍ਰੀ ਐਂਡ ਫੇਅਰ ਇਲੈਕਸ਼ਨਸ ਕਰਾਉਣ ਦਾ। ਇਲੈਕਸ਼ਨ ਕਮਿਸ਼ਨ ਬਾਇਸਡ ਨਹੀਂ ਹੋ ਸਕਦਾ। Election Commission has to be neutral ਔਰ ਇਲੈਕਸ਼ਨ ਕਮਿਸ਼ਨ ਅੱਜ ਕੰਪਰੋਮਾਈਜ਼ਡ ਹੈ। ਬੀਜੇਪੀ ਵਾਲਿਆਂ ਨਾਲ ਮਿਲ ਕੇ ਵੋਟਾਂ ਦੀ ਚੋਰੀ ਕਰ ਰਹੇ ਹੋ। ਇਹ ਜਿਹੜੇ ਵੋਟਰ ਨੇ, ਇਹ ਕਿੱਥੇ ਜਾਣਗੇ?
ਜੋ ਫਤਵਾ ਵੋਟਰਸ ਦਿੰਦੇ ਨੇ, ਉਸ ਦੇ ਉਲਟ ਰਿਜ਼ਲਟ ਆ ਰਿਹਾ ਹੈ। ਤਾਂ ਇਹ ਬਹੁਤ ਹੈਰਾਨੀ ਵਾਲੀ ਬਾਤ ਹੈ ਔਰ ਅਸੀਂ ਐਜ਼ ਐਨ ਆਪੋਜੀਸ਼ਨ ਸਾਡਾ ਫਰਜ਼ ਸੀਗਾ ਵੀ ਅਸੀਂ ਆਵਾਜ਼ ਚੁੱਕ ਰਹੇ ਹਾਂ ਔਰ ਹਮੇਸ਼ਾ ਹੀ ਆਵਾਜ਼ ਚੁੱਕੀ ਹੈ। ਸਾਡਾ ਐਜ਼ ਐਨ ਆਪੋਜੀਸ਼ਨ ਫਰਜ਼ ਬਣਦਾ ਹੈ ਵੀ ਜੇ ਰੂਲਿੰਗ ਪਾਰਟੀ ਕੁਝ ਵੀ ਗਲਤ ਕਰਦੀ ਹੈ ਤਾਂ ਅਸੀਂ ਆਵਾਜ਼ ਚੁੱਕੀਏ। ਅਸੀਂ ਸਾਰੀ ਕਾਂਗਰਸ ਪਾਰਟੀ ਅੱਜ ਪੂਰੇ ਮੁਲਕ ਵਿੱਚ ਇੱਕ ਕੈਂਡਲ ਮਾਰਚ ਕੱਢ ਰਹੇ ਹਾਂ, ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਵੀ ਆਪਣੀ ਅੱਖਾਂ ਖੋਲੋ, ਦੇਖੋ ਤੁਹਾਡੇ ਨਾਲ ਕੀ ਕੀ ਇਹ ਕਰ ਰਹੇ ਨੇ, ਕਿਵੇਂ ਧੋਖਾਧੜੀ ਨਾਲ ਇਹ ਸੱਤਾ ਵਿੱਚ ਆ ਰਹੇ ਨੇ, ਗਵਰਨਮੈਂਟ ਫਾਰਮ ਕਰ ਰਹੇ ਨੇ। ਤਾਂ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਇਹ ਸਰ ਹੈ SIR, ਇਸ ਨੂੰ ਵਾਪਸ ਦਿੱਤਾ ਜਾਵੇ।
ਲੱਗਦਾ ਪਿਛਲੇ ਚੁਣਾਵਾਂ ਨੂੰ ਲੈ ਕੇ ਵੀ ਸਵਾਲ ਖੜੇ ਹੁੰਦੇ ਨੇ?
ਬਿਲਕੁਲ ਸਵਾਲ ਖੜੇ ਹੁੰਦੇ ਨੇ, ਉਹੀ ਤਾਂ ਅਸੀਂ ਗੱਲ ਕਰ ਰਹੇ ਹਾਂ ਨਾ। ਹੁਣ ਕਾਂਗਰਸ ਪਾਰਟੀ ਨੇ, ਰਾਹੁਲ ਗਾਂਧੀ ਜੀ ਨੇ ਇਲੈਕਸ਼ਨ ਕਮਿਸ਼ਨ ਤੋਂ ਇਲੈਕਟੋਰਲ ਵੋਟਰ ਲਿਸਟ ਮੰਗੀ ਸੀਗੀ, ਇਹਨਾਂ ਨੇ ਦੇਣ ਤੋਂ ਇਨਕਾਰ ਕਰ ਦਿੱਤਾ। ਕਿਉਂ ਨਹੀਂ ਦਿੱਤੀ ਗਈ? ਕਿਉਂਕਿ ਇਹਨਾਂ ਨੂੰ ਪਤਾ ਹੈ ਅਸੀਂ ਗੜਬੜ ਕੀਤੀ ਹੈ। ਹੁਣ ਜੇ ਅੱਜ ਸਾਡੇ ਕੋਲੇ, ਕਾਂਗਰਸ ਪਾਰਟੀ ਦੇ ਕੋਲੇ ਇਲੈਕਟੋਰਲ ਵੋਟਰ ਲਿਸਟ ਹੁੰਦੀ ਤਾਂ ਵੱਡੀ ਆਸਾਨੀ ਨਾਲ ਅਸੀਂ ਸਾਰੇ ਜਿੰਨੀ ਇਹਨਾਂ ਨੇ ਗੜਬੜ ਕੀਤੀ ਹੈ ਕੱਢ ਸਕਦੇ ਸੀ। ਹੁਣ ਕਾਂਗਰਸ ਪਾਰਟੀ ਨੂੰ 6 ਮਹੀਨੇ ਲੱਗੇ ਇੱਕ ਸੈਂਟਰਲ ਬੈਂਗਲੌਰ ਵਿੱਚ ਜਿਹੜਾ ਅਸੈਂਬਲੀ ਹਲਕਾ ਹੈ ਉਸ ਦਾ ਪੂਰਾ ਇਨ ਡੈਪਥ ਸਟੱਡੀ ਕਰਨ ਲਈ, ਕਿਉਂਕਿ ਉਹ 7 ਫਿੱਟ ਦਾ, ਇੰਨਾ 7 ਫੁੱਟ ਦਾ ਪੂਰਾ ਪੇਪਰ ਦਾ ਢੇਰ ਹੈ, ਉਹਨੂੰ ਸਟੱਡੀ ਕਰਨ ਵਿੱਚ 6 ਮਹੀਨੇ ਲੱਗੇ। ਜੇ ਸਾਡੇ ਕੋਲੇ ਡਿਜੀਟਲ ਡੇਟਾ ਹੁੰਦਾ ਤਾਂ ਅਸੀਂ ਸਾਰਾ ਕੁਝ ਇੱਕ ਸੈਕਿੰਡ ਵਿੱਚ ਸਾਰਾ ਵੋਟਰ ਦਾ ਤੁਸੀਂ ਨਾਂ ਪਾਓ, ਸਾਹਮਣੇ ਆਂਦਾ ਸਾਰਾ।
ਮੈਡਮ, ਇੱਕ ਸਵਾਲ ਪੈਦਾ ਹੁੰਦਾ ਹੈ ਕਿ ਪੜ੍ਹੀ ਲਿਖੀ ਜਮਾਤ, ਐਡਵੋਕੇਟਸ ਨੇ ਦੇਸ਼ ਦੇ, ਸੁਪਰੀਮ ਕੋਰਟ ਦੇ, ਇੱਕ EVM ਨੂੰ ਲੈ ਕੇ ਵੀ ਚੋਰੀ ਹੁੰਦੀ ਹੈ ਤੇ ਵੋਟਾਂ ਹੁੰਦੀਆਂ ਨੇ, ਬੜਾ ਐਜੀਟੇਸ਼ਨ ਕੀਤਾ ਸੀ, ਉਦੋਂ ਆਪੋਜੀਸ਼ਨ ਕਿਉਂ ਖਾਮੋਸ਼ ਬੈਠੀ ਰਹੀ?
ਆਪਾਂ ਨੇ EVM ਦੇ ਖਿਲਾਫ ਵੀ ਪੂਰੀ ਆਵਾਜ਼ ਚੁੱਕੀ ਹੈ। ਜੇ ਤੁਸੀਂ ਦੇਖਦੇ ਨਹੀਂ ਹੋ, ਅਲੱਗ ਗੱਲ ਹੈ।
ਜਦੋਂ ਵਕੀਲਾਂ ਨੇ ਚੱਕੀ, ਉਹਦਾ ਸਾਥ ਕਿਉਂ ਨਹੀਂ ਦਿੱਤਾ ਸਿਆਸੀ ਪਾਰਟੀ?
ਕਾਂਗਰਸ ਅਸੀਂ ਆਪਦੇ ਲੈਵਲ ਤੇ, ਕਾਂਗਰਸ ਪਾਰਟੀ ਆਪਦੇ ਲੈਵਲ ਤੇ ਬਹੁਤ ਪਹਿਲਾਂ ਤੋਂ ਇਹ ਸਵਾਲ ਚੁੱਕਦੀ ਆ ਰਹੀ ਹੈ ਵੀ EVM ਵਿੱਚ ਗੜਬੜੀ ਕੀਤੀ ਜਾ ਰਹੀ ਹੈ, ਤਾਂ ਅਸੀਂ ਆਪਣੇ ਲੈਵਲ 'ਤੇ ਲੜਾਈ ਲੜ ਰਹੇ ਹਾਂ ਔਰ ਲੜਦੇ ਰਹਾਂਗੇ।